ਸਾਡੇ ਮੌਲਵੀ ਸਾਹਿਬ, ਪਾਦਰੀ ਸਾਹਿਬ, ਸਾਰੇ ਧਰਮਾਂ ਨੇ ਮਿਲ ਕੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਨਮਨ ਕੀਤਾ ਔਰ
ਜਿਸ 'ਚ ਸਾਰੇ ਧਰਮਾਂ ਨੂੰ ਇਕੱਠਾ ਕਰਕੇ ਅਸੀਂ ਇੱਕ ਸ਼ਾਂਤੀ ਮਾਰਚ ਕੱਢਿਆ।
APN ਨਿਊਜ਼ ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਮੈਂ ਤੁਸ਼ਾਰ ਕਪੂਰ ਸਵਾਗਤ ਕਰਦਾ। ਗੱਲ ਕਰਾਂਗੇ ਗੋਲ ਮਾਰਕੀਟ, ਜਿੱਥੇ ਕਿ ਅ, ਅੱਜ ਅ, ਗੁਰੂ ਨਾਨਕ ਦੇਵ ਜੀ ਦੇਵ ਜੀ ਦਾ ਜਨਮ ਦਿਨ ਹੈ। ਉਹ ਉਸ ਦੀ ਖੁਸ਼ੀ ਦੇ ਵਿੱਚ ਜਿਹੜਾ ਕਿ ਅੱਜ ਇੱਥੇ ਸਰਵ ਧਰਮ ਦੀ ਸ਼ਾਂਤੀ ਲਈ ਪੈਦਲ ਮਾਰਚ ਕੱਢਿਆ ਜਾ ਰਿਹਾ। ਜਿਵੇਂ ਕਿ ਤੁਸੀਂ ਪਿੱਛੇ ਤਸਵੀਰਾਂ ਦੇਖ ਰਹੇ ਹੋ, ਅ, ਜੋ ਫਲੈਕਸ ਵੀ ਤੁਹਾਨੂੰ ਦਿਖਾਈ ਜਾ ਰਹੀ ਹੈ। ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ ਪੰਜ ਸੌ ਤਰਵੰਜਵੇਂ ਜੋ ਪ੍ਰਗਟ ਦਿਵਸ ਦੀ ਲੱਖ ਲੱਖ ਵਧਾਈ ਦਿੱਤੀ ਗਈ ਹੈ ਔਰ ਸਰਵ ਧਰਮ ਦੀ ਸ਼ਾਂਤੀ ਲਈ ਜਿਹੜਾ ਕਿ ਇਹ ਕੋ- ਅ, ਜਿਹੜਾ ਇਹ ਅ, ਪੈਦਲ ਮਾਰਚ ਕੱਢਿਆ ਜਾ ਰਿਹਾ ਸੰਦੀਪ ਗੌਰਵ ਭੱਟੀ ਜੀ, ਕੌਂਸਲਰ ਵਾਰਡ ਨੰਬਰ ਤੇਈ ਵੱਲੋਂ, ਜਿਵੇਂ ਕਿ ਤੁਸੀਂ ਪਿੱਛੇ ਤਸਵੀਰਾਂ ਵੀ ਦੇਖ ਰਹੇ ਹੋ।
ਆਇਆ, ਕਲ ਤਾਰਨ ਗੁਰ ਨਾਨਕ ਆਇਆ, ਕਲ ਤਾਰਨ ਗੁਰ ਨਾਨਕ ਆਇਆ। ਵਾਹਿਗੁਰੂ ਵਾਹਿਗੁਰੂ।
ਸਮੁੰਦ ਸ਼ਾਹ ਸੁਲਤਾਨ, Girha Safety.
ਉੱਥੇ ਅੱਜ ਵੀ ਵਰਤੇ ਦੇਗ ਬਾਬਾ ਨਾਨਕ ਪਾਰ ਨਾਨਕ ਸਭ ਥਾਈ ਓੰਕਾਰ ਨਾਨਕ ਆਰ ਨਾਨਕ ਪਾਰ ਨਾਨਕ ਸਭ
ਦੇਗ ਤੇਗ ਪੰਥ ਕੀ ਜੀਤ, ਰਾਜ ਕਰੇਗਾ, ਰਾਜ ਕਰੇਗਾ। ਝੂਲਤੇ ਨਿਸ਼ਾਨ ਰਹੇ, ਮਹਾਰਾਜ ਦੇ ਝੂਲਤੇ ਨਿਸ਼ਾਨ ਰਹੇ।
ਜੈ ਕਰੇ ਵੀਰ ਬਜਰੰਗੇ। ਹਰ ਹਰ ਮਹਾਦੇਵ। ਹਾਲੇਲੂਇਆ, ਹਾਲੇਲੂਇਆ।
ਹਰ ਹਰ ਮਹਾਦੇਵ। ਹਾਂਜੀ, ਬੋਲੇ ਸੋ ਨਿਹਾਲ।
आइए भाईजान, खा लीजिए, खा लीजिए।
ਨੀਚੇ ਨੀਚੇ एक तीन चार
ਭਾਈ ਜੀ।
ਦੇਖੀ ਭਰਾਵਾ, ਸਿਰ ਤੇ ਨਾ ਮਾਰਦੀ।
ਭਾਈ ਸਾਹਿਬ, ਸਤਿਗੁਰੂ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਅੱਜ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੈ, ਜਨਮ ਦਿਹਾੜਾ ਹੈ, ਪ੍ਰਕਾਸ਼ ਦਿਵਸ ਹੈ। ਔਰ ਵਾਰਡ ਨੰਬਰ ਤੇਈ ਦੀ ਸਾਰੀ ਜਨਤਾ ਵੱਲੋਂ, ਸਪੈਸ਼ਲੀ ਇਸ ਵਾਰਡ ਦੇ ਕੌਂਸਲਰ ਸੰਦੀਪ ਗੌਰਵ ਭੱਟੀ ਜੀ ਵੱਲੋਂ ਇਹ ਜਿਹੜੀ ਸਰਵ ਧਰਮ ਪ੍ਰਾਰਥਨਾ ਸੀ, ਜਿਹਦੇ ਸਾਡੇ ਭਾਈ ਜੀ, ਸਾਡੇ ਪੰਡਿਤ ਜੀ, ਸਾਡੇ ਮੌਲਵੀ ਸਾਹਿਬ, ਪਾਦਰੀ ਸਾਹਿਬ, ਸਾਰੇ ਧਰਮਾਂ ਨੇ ਮਿਲ ਕੇ ਜਿਹੜਾ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਨਮਨ ਕੀਤਾ ਔਰ ਸਾਡੀ ਹਾਜ਼ਰੀ ਲੱਗੀ ਹੈ। ਅੱਜ ਬੜੀ ਵੱਡੀ ਲੋੜ ਹੈ, ਗੁਰੂ ਨਾਨਕ ਜੀ ਦਾ ਜਿਹੜਾ ਮੈਸੇਜ ਹੈ ਉਹ ਲੋਕਾਂ ਤੱਕ ਪਹੁੰਚਣਾ ਚਾਹੀਦਾ, ਕਿਉਂਕਿ ਅੱਜ ਜਿਹੜੇ ਹਾਲਾਤ ਹੈ ਉਹ ਸਹੀ ਗੁਰੂ ਨਾਨਕ ਜੀ ਦੇ ਦੇਵ ਜੀ ਦੀਆਂ ਜਿਹੜੀਆਂ ਸਿੱਖਿਆਵਾਂ ਲੋਕਾਂ ਨੂੰ ਅਮਲ 'ਚ ਲੈ ਕੇ ਆਉਣੀਆਂ ਚਾਹੀਦੀਆਂ। ਜਿਹੜਾ ਪਹਿਲਾਂ ਉਹਨਾਂ ਦਾ ਸਾਨੂੰ ਸੰਦੇਸ਼ ਹੈ ਕਿ ਨਾਮ ਜਪੋ। ਨਾਮ ਜਪੋ ਦਾ ਮਤਲਬ ਇਹ ਹੈ ਕਿ ਕਿਤੇ ਨਾ ਕਿਤੇ ਇਨਸਾਨ ਜਿਹੜਾ ਰੱਬ ਦੇ ਚਰਨਾਂ ਨਾਲ, ਪਰਮਾਤਮਾ ਨਾਲ ਜੁੜਿਆ ਰਹਿੰਦਾ। ਦੂਸਰਾ ਉਹਨਾਂ ਦਾ ਸੀਗਾ ਕਿ ਕਿਰਤ ਕਰੋ। ਕਿਰਤ ਕਰੋ ਦਾ ਮਤਲਬ ਹੈ ਕਿ ਆਪਣੀ ਮਿਹਨਤ ਕਰਕੇ ਦੂਜੇ ਦਾ ਹੱਕ ਨਾ ਮਾਰੋ, ਆਪਣੀ ਮਿਹਨਤ ਦੇ ਨਾਲ ਕਮਾਈ ਕਰੋ, ਆਪਣੇ ਬੱਚਿਆਂ ਨੂੰ ਉਸ ਕਮਾਈ ਦੇ ਵਿੱਚ ਉਹਨਾਂ ਦਾ ਗੁਜ਼ਾਰਾ ਕਰੋ। ਤੀਸਰਾ ਸੀਗਾ ਵੰਡ ਛਕੋ, ਜੋ ਤੁਹਾਡੀ ਨੇਕ ਕਮਾਈ ਹੈ ਉਹਦਾ ਦਸਵੰਧ ਕੱਢੋ ਤੇ ਗੁਰਦੁਆਰਾ ਸਾਹਿਬ ਵਾਸਤੇ, ਗਰੀਬ ਬੰਦਿਆਂ ਵਾਸਤੇ, ਮਜ਼ਦੂਰਾਂ ਵਾਸਤੇ ਉਹ ਕਰੋ। ਔਰ ਅੱਜ ਜਿਹੜੇ ਧਰਮ ਨੂੰ ਲੈ ਕੇ ਲੜਾਈਆਂ ਹੋ ਰਹੀਆਂ, ਜਿਹੜੀਆਂ ਸਿਆਸਤਾਂ ਹੋ ਰਹੀਆਂ ਪੰਜਾਬ ਦੇ ਵਿੱਚ, ਇਹ ਬੜੀ ਮਾੜੀ ਗੱਲ ਹੈ। ਔਰ ਗੁਰੂ ਨਾਨਕ ਦੇਵ ਜੀ ਦਾ ਜਿਹੜਾ ਮੈਸੇਜ ਹੈ ਕਿ ਧਰਮ ਤੋਂ ਉੱਪਰ ਇਨਸਾਨ ਹੈ ਔਰ ਮਾਨਵਤਾ ਦੀ ਸੇਵਾ ਜਿਹੜੀ ਹੈ ਸਭ ਤੋਂ ਉੱਤਮ ਸੇਵਾ ਹੈ। ਉਹ ਸਾਨੂੰ ਉਹਨਾਂ ਦੇ ਦਿਖਾਏ ਰਸਤੇ 'ਤੇ ਚੱਲਦੇ ਹੋਏ ਇਹਨਾਂ ਨਿਯਮਾਂ ਨੂੰ ਆਪਣੀ ਜ਼ਿੰਦਗੀ ਧਾਰਨ ਕਰਨਾ ਚਾਹੀਦਾ, ਤਾਂ ਕਿ ਜਿਹੜਾ ਸਾਡਾ ਪੰਜਾਬ ਹੈ ਉਹ ਪੁਰਾਣਾ ਪੰਜਾਬ ਬਣ ਸਕੇ। ਲੰਬੇ ਸੰਘਰਸ਼ ਤੋਂ ਬਾਅਦ ਜਿਹੜਾ ਇੱਕ ਬੜਾ ਕਾਲਾ ਦੌਰ, ਮਾੜਾ ਦੌਰ ਗੁਜ਼ਰਿਆ ਪੰਜਾਬ ਦੇ ਵਿੱਚ, ਔਰ ਉਸ ਤੋਂ ਬਾਅਦ ਕਿਤੇ ਪੰਜਾਬ 'ਚ ਸ਼ਾਂਤੀ ਆਈ ਹੈ। ਮੈਂ ਸਾਰਿਆਂ ਨੂੰ ਅਪੀਲ ਕਰਦਾ ਜਿਹੜੇ ਸਾਡੇ ਧਰਮ ਦੇ ਆਗੂ ਸਾਹਿਬਾਨ ਨੇ ਕਿ ਉਹ ਫਰੰਟ 'ਤੇ ਆਉਣ, ਫਰੰਟ 'ਤੇ ਆ ਕੇ ਸਾਰੇ ਧਰਮਾਂ ਦੇ ਲੋਕਾਂ ਨੂੰ ਅਪੀਲ ਕਰਨ ਕਿ ਇਹ ਇਹ ਲੜਾਈ ਜਿਹੜੀ ਹੈ, ਇਹ ਜਿਹੜੇ ਇਸ਼ੂਜ਼ ਹੈ, ਇਹਨਾਂ ਨੂੰ ਬੰਦ ਕਰਨ। ਕੋਈ ਇਨਸਾਨ ਅੱਜ ਪੰਜਾਬ ਦੇ ਵਿੱਚ ਖੂਨ ਨਹੀਂ ਚਾਹੁੰਦਾ। ਸਭ ਲੋਕ ਪੰਜਾਬੀ ਇਹ ਚਾਹੁੰਦੇ ਆ ਕਿ ਤਰੱਕੀ ਹੋਵੇ, ਪੰਜਾਬ ਖੁਸ਼ਹਾਲ ਹੋਵੇ, ਸਾਡੇ ਬੱਚੇ ਅੱਛੀ ਜ਼ਿੰਦਗੀ ਜੀ ਸਕਣ, ਸਾਡੇ ਬਜ਼ੁਰਗ ਅੱਛੀ ਜ਼ਿੰਦਗੀ ਜੀ ਸਕਣ। ਸੋ ਅੱਜ ਇਹ ਜਿਹੜਾ ਪ੍ਰਯਾਸ ਹੈ, ਬੜਾ ਬੜਾ ਹੀ it's a ਪਾਇਸ ਡਿਸੀਜ਼ਨ, ਬੜਾ ਪਵਿੱਤਰ ਇਹ ਫੈਸਲਾ ਹੈ, ਜਿਹਦੇ ਤੁਸੀਂ ਦੇਖਿਆ ਹੋਣਾ ਕਿ ਗੁਰੂ ਨਾਨਕ ਦੇਵ ਜੀ ਦੇ ਬਰਥਡੇ 'ਤੇ ਕੇਕ ਕੱਟਿਆ ਗਿਆ ਔਰ ਸਾਡੇ ਭਾਈ ਜੀ ਨੇ ਪਾਦਰੀ ਸਾਹਿਬ ਦਾ ਮੂੰਹ ਮਿੱਠਾ ਕਰਾਇਆ ਔਰ ਪਾਦਰੀ ਸਾਹਿਬ ਨੇ ਭਾਈ ਦਾ ਮੂੰਹ ਮਿੱਠਾ ਕਰਾਇਆ। ਉਹਦੇ ਨਾਲ ਨਾਲ ਪੰਡਿਤ ਜੀ ਨੇ ਸਾਡੇ ਜਿਹੜੇ ਮੌਲਵੀ ਜੀ ਸੀਗੇ ਉਹਨਾਂ ਦਾ ਮੂੰਹ ਮਿੱਠਾ ਕਰਾਇਆ, ਮੌਲਵੀ ਜੀ ਨੇ ਪੰਡਿਤ ਦਾ ਮੂੰਹ ਮਿੱਠਾ ਕਰਾਇਆ। ਸੋ ਸਾਰਿਆਂ ਦੇ ਖੂਨ ਦਾ ਰੰਗ ਇੱਕੋ ਹੈ, ਲਾਲ ਹੈ। ਔਰ ਅੱਜ ਜਿਹੜਾ ਜਨਮ ਦਿਹਾੜਾ ਹੈ, ਮਨਾਉਣ ਦਾ ਮਕਸਦ ਇੱਕੋ ਹੋਣਾ ਚਾਹੀਦਾ ਕਿ ਜੋ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਹੈ ਅਸੀਂ ਉਹਨੂੰ ਅਮਲ 'ਚ ਲੈ ਕੇ ਆਈਏ ਔਰ ਪੰਜਾਬ ਦੇ ਵਿੱਚ ਹਮੇਸ਼ਾ ਹੀ ਸੁੱਖ ਸ਼ਾਂਤੀ ਰਹੇ। ਔਰ ਅੱਜ ਮੈਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ ਕਿ ਸਾਡੇ ਪੰਜਾਬ ਦੇ ਵਿੱਚ ਦੁਬਾਰਾ ਇਹ ਕਾਲੇ ਬਾਦਲ, ਇਹ ਹਨੇਰੀਆਂ ਨਾ ਆਉਣ, ਸਾਡਾ ਪੰਜਾਬ ਹਮੇਸ਼ਾ ਖੁਸ਼ਹਾਲ ਰਹੇ। ਧੰਨਵਾਦ।
ਕੀ ਕਹਿਣਾ ਚਾਹੁੰਦੇ ਹੋ ਸਰ, ਅੱਜ ਤੇਈ ਨੰਬਰ ਵਾਰਡ ਦੇ ਵਿੱਚ ਜਿਹੜਾ ਮਾਰਚ ਕੱਢਿਆ ਗਿਆ ਵਾ, ਸ਼ਾਂਤੀ ਮਾਰਚ ਕੱਢਿਆ ਗਿਆ ਵਾ ਗੁਰੂ ਨਾਨਕ ਦੇਵ ਜੀ ਦੇ
ਅੱਜ ਸਭ ਤੋਂ ਪਹਿਲੇ ਤਾਂ ਮੈਂ ਗੁਰਪੁਰਬ ਦੀਆਂ ਸਮੂਹ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਅੱਜ ਅਸੀਂ ਇਲਾਕੇ ਵਿੱਚ ਇੱਕ ਸ਼ਾਂਤੀ ਮਾਰਚ ਕੱਢਿਆ, ਸਾਰੇ ਧਰਮਾਂ ਨੂੰ ਇਕੱਠਾ ਕਰਕੇ, ਹਿੰਦੂ, ਮੁਸਲਿਮ, ਸਿੱਖ, ਈਸਾਈ, ਕਿਉਂਕਿ ਗੁਰੂ ਨਾਨਕ ਦੇਵ ਜੀ ਦਾ ਇਹੀ ਕਹਿਣਾ ਸੀ, ਮਾਨਸ ਕਿਆ ਪਹਿਚਾਨਬੋ ਸਭੇ, ਸਾਰਾ ਇਕਜੁੱਟ ਹੀ ਹੈ, ਸਾਰੇ ਜਿਹੜੇ ਮਨੁੱਖ ਹੈ ਉਹ ਸਾਰੇ ਇੱਕ ਨੇ ਅਤੇ ਉਹਨਾਂ ਦੇ ਦਿਖਾਏ ਹੋਏ ਮਾਰਗ 'ਤੇ ਅਸੀਂ ਚੱਲਦੇ ਹੋਏ ਅੱਜ ਇਹ ਉਪਰਾਲਾ ਕੀਤਾ, ਜਿਹ 'ਚ ਸਾਰੇ ਧਰਮਾਂ ਨੂੰ ਇਕੱਠਾ ਕਰਕੇ ਅਸੀਂ ਇੱਕ ਸ਼ਾਂਤੀ ਮਾਰਚ ਕੱਢਿਆ ਅਤੇ ਸਾਰੇ ਧਰਮਾਂ ਦੇ ਆਗੂਆਂ ਨੇ ਇੱਕ ਦੂਸਰੇ ਦਾ ਮੂੰਹ ਮਿੱਠਾ ਕਰਾ ਕੇ ਇਹ ਮਨਾਇਆ ਵਾ ਉਹਨਾਂ ਦਾ ਜਿਹੜਾ ਪ੍ਰਕਾਸ਼ ਦਿਹਾੜਾ। ਅਤੇ ਇਹ ਇੱਕ ਮੈਸੇਜ ਪੂਰੇ ਪੰਜਾਬ 'ਚ ਅਸੀਂ ਦੇਣਾ ਚਾਹੁੰਦੇ ਹਾਂ, ਪੂਰੇ ਦੇਸ਼ 'ਚ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਧਰਮਾਂ ਦੀ ਲੜਾਈ ਉਹ ਬੰਦ ਹੋਣੀ ਚਾਹੀਦੀ ਆ। ਸਾਰਿਆਂ ਦਾ ਇੱਕੋ ਹੀ ਖੂਨ ਆ, ਇੱਕੋ ਸਭ ਤੋਂ ਪਹਿਲੇ ਧਰਮ ਤੋਂ ਪਹਿਲੇ ਇਸ ਅਸੀਂ ਇਨਸਾਨ ਆ, ਠੀਕ ਹੈ, ਸਾਨੂੰ ਇਨਸਾਨੀਅਤ ਨੂੰ ਅੱਗੇ ਰੱਖਣਾ ਚਾਹੀਦਾ, ਧਰਮਾਂ ਦੀ ਲੜਾਈ 'ਚ ਨਹੀਂ ਪੈਣਾ। ਅਸੀਂ ਸਾਰੇ ਭਰਾ ਭਰਾ ਆਪਸ 'ਚ ਭਾਈਚਾਰੇ ਦੀ ਸਾਂਝ ਹੋਰ ਜ਼ਿਆਦਾ ਵਧਾਉਣਾ ਚਾਹੁੰਦੇ ਹਾਂ ਅਤੇ ਗੁਰੂ ਮਹਾਰਾਜ ਅੱਗੇ ਅਰਦਾਸ ਕਰਦੇ ਹਾਂ ਕਿ ਅਸੀਂ ਸਾਰੇ ਹੀ ਇੱਦਾਂ ਹੀ ਸਾਰੇ ਤਿਉਹਾਰ ਮਨਾਉਂਦੇ ਰਹੀਏ, ਇੱਕ ਦੂਸਰੇ ਨਾਲ ਰਲ ਮਿਲ ਕੇ ਆਪਸੀ ਭਾਈਚਾਰਾ ਨਿਭਾ ਕੇ, ਜਿਹੜਾ ਮਤਭੇਦ ਆਪਸੀ ਕੁਛ ਕੋਝੀਆਂ ਰਾਜਨੀਤਿਕ ਲੋਕਾਂ ਨੇ ਪਾਇਆ ਹੈ ਧਰਮ ਨੂੰ ਵੱਖ ਕਰਨ ਦਾ, ਅਸੀਂ ਉਹ ਵੱਖ ਨਹੀਂ ਹੋਣ ਦੇਵਾਂਗੇ। ਅਤੇ ਮੈਂ ਸਾਰੇ ਵਾਰਡ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਸੱਦੇ 'ਤੇ ਆ ਕੇ ਸਮੁੱਚਾ ਇੱਕ ਭਾਈਚਾਰੇ ਦਾ ਸੰਦੇਸ਼ ਦਿੱਤਾ। ਖਾਸ ਤੌਰ 'ਤੇ ਸਾਡੇ ਐਕਸ ਐਮ ਐਲ ਏ ਸੰਜੇ ਤਲਵਾਰ ਜੀ ਇੱਥੇ ਪਹੁੰਚੇ ਨੇ, ਇਹਨਾਂ ਦਾ ਵੀ ਮੈਂ ਇੱਥੇ ਪਹੁੰਚੇ ਤੇ ਜੀ ਆਇਆਂ ਆਖਦਾ। ਅਤੇ ਸਾਰੇ ਹੀ ਗੁਰਦੁਆਰਾ ਸਾਹਿਬ ਤੋਂ ਭਾਈ ਜੀ ਆਏ ਸੀ, ਉਹਨਾਂ ਦਾ ਧੰਨਵਾਦ ਕਰਦਾ। ਮਸਜਿਦ ਤੋਂ ਮੌਲਵੀ ਸਾਹਿਬ ਆਏ ਸੀ, ਉਹਨਾਂ ਦਾ ਧੰਨਵਾਦ ਕਰਦਾ। ਪੰਡਿਤ ਜੀ ਆਏ ਸੀ ਮੰਦਰ ਤੋਂ, ਉਹਨਾਂ ਦਾ, ਅਤੇ ਉਹਦੇ ਨਾਲ ਪਾਸਟਰ ਜੀ ਕ੍ਰਿਸਚਨ ਭਾਈਚਾਰੇ ਤੋਂ ਆ ਕੇ ਉਹਨਾਂ ਨੇ ਅਰਦਾਸ ਕੀਤੀ ਸਮੁੱਚੇ ਭਾਈਚਾਰੇ ਦੀ। ਮੈਂ ਉਹਨਾਂ ਦਾ ਬਹੁਤ ਬਹੁਤ ਰਿਣੀ ਹਾਂ ਅਤੇ ਪਰਮਾਤਮਾ ਅੱਗੇ ਅਰਦਾਸ ਕਰਦਾ ਸਾਡੇ ਸਾਰਿਆਂ 'ਤੇ ਇੱਦਾਂ ਹੀ ਕਿਰਪਾ ਬਣਾਈ ਰੱਖੇ, ਅਸੀਂ ਸਾਰੇ ਰਲ ਮਿਲ ਕੇ ਦੇਸ਼ ਨੂੰ ਅਤੇ ਪੰਜਾਬ ਨੂੰ ਅੱਗੇ ਵਧਾਉਂਦੇ ਰਹੀਏ।